ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੰਗਤ ਜਨ, ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਅੰਕ 631 ਤੇ ਸੁਭਾਏਮਾਨ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਇੱਕ ਸ਼ਬਦ ਹੈ, ਮਨ ਰੇ ਕੌਣ ਕੁਮਤ ਤੈਂ ਲੀਨੀ। ਇਸ ਸ਼ਬਦ ਨੂੰ ਆਪਾਂ ਜੁੜਨ ਦੀ ਕੋਸ਼ਿਸ਼ ਕਰਦੇ ਹਾਂ, ਪਰ ਇਸ ਸ਼ਬਦ ਨੂੰ ਪੜ੍ਹਨ ਤੋਂ ਪਹਿਲਾਂ ਸਾਨੂੰ ਦੋ ਤਿੰਨ ਚੀਜ਼ਾਂ ਦਾ ਖਿਆਲ ਕਰਨਾ ਪਏਗਾ ਕਿ ਗੁਰੂ ਜੀ ਜਿਹੜੀ ਬਾਣੀ ਲਿਖਦੇ ਨੇ ਨੌਵੇਂ ਪਾਤਸ਼ਾਹ, ਉਹਦੇ ਵਿੱਚ ਸ਼ਬਦ ਸਾਰੇ ਬ੍ਰਿਜ ਭਾਸ਼ਾ ਦੇ, ਇੱਧਰਲੀ ਬੋਲੀ ਦੇ, ਇਸ ਖਿੱਤੇ ਵਿੱਚ ਜੋ ਪਹਿਲਾਂ ਧਰਮ ਸੀ ਉਸ ਦੇ ਨਾਲ ਜੁੜੀਆਂ ਹੋਈਆਂ ਮਿਥਿਹਾਸਕ ਇਤਿਹਾਸਕ ਕਹਾਣੀਆਂ ਦਾ ਜ਼ਿਕਰ ਵੀ ਕਰਦੇ ਨੇ। ਤੇ ਜਿਹੜਾ ਉਪਦੇਸ਼ ਉਹ ਦੇ ਰਹੇ ਨੇ, ਉਹਨਾਂ ਲੋਕਾਂ ਨੂੰ ਸਮਝਾ ਰਹੇ ਹੈ ਜਿਹੜੇ ਜ਼ੁਲਮ ਤੋਂ ਡਰੇ ਹੋਏ ਨੇ, ਲੋਕ ਸਹਿਮੇ ਹੋਏ ਨੇ, ਸਵਾਰਥੀ ਜੀਵਨਾਂ ਵਿੱਚ ਰੁੱਝੇ ਹੋਏ ਨੇ, ਆਪਣੇ ਆਪ ਨੂੰ ਹਕੂਮਤ ਦੇ ਅੱਗੇ ਚੰਗਾ ਦਿਖਾਉਣ ਵਾਸਤੇ ਦੂਜਿਆਂ ਦਾ ਨੁਕਸਾਨ ਵੀ ਕਰ ਰਹੇ ਨੇ। ਤੇ ਫਿਰ ਇਹ ਜਿਹੜੀ ਬ੍ਰਿਜ ਭਾਸ਼ਾ ਦੀ ਬੋਲੀ ਹੈ, ਪੰਜਾਬੀ ਬੋਲੀ ਹੈ, ਇਹ ਪੰਜਾਬ ਤੋਂ ਲੈ ਕੇ ਬ੍ਰਿਜ ਭਾਸ਼ਾ ਅੱਗੇ ਯੂਪੀ, ਬਿਹਾਰ, ਅਸਾਮ ਤੱਕ ਸਾਰੇ ਬੋਲੀ ਜਾਂਦੀ ਹੈ। ਸੋ ਇਸ ਖਿੱਤੇ ਦੇ ਲੋਕਾਂ ਨੂੰ ਜੋ ਕਿ ਹਕੂਮਤ ਦੇ ਡਰ ਤੋਂ ਡਰੇ ਹੋਏ ਸੀ, ਜ਼ੁਲਮ ਤੋਂ ਡਰੇ ਹੋਏ ਸੀ, ਸਹਿਮੇ ਹੋਏ ਸੀ, ਭਉ ਵਿੱਚ ਸੀ, ਇਹਨਾਂ ਲੋਕਾਂ ਨੂੰ ਗੁਰੂ ਜੀ ਨੇ ਇੱਕ ਉਪਦੇਸ਼ ਦਿੱਤਾ ਤਾਂ ਕਿ ਇਹ ਇਸ ਡਰ ਵਹਿਮ ਤੇ ਭਰਮਾਂ ਵਿੱਚੋਂ ਜੋ ਉਹ ਕਰ ਰਹੇ ਸੀ, ਜੋ ਜੀਵਨ ਉਹ ਜਿਉ ਰਹੇ ਸੀ, ਉਸ ਚੋਂ ਨਿਕਲ ਕੇ ਸੱਚ ਦੇ ਨਾਲ ਜੁੜਨ। ਸੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਅੰਕ 631 ਤੇ ਸੁਭਾਏਮਾਨ ਇਸ ਸ਼ਬਦ ਦਾ ਵਿਚਾਰ ਆਪਾਂ ਕਰਨਾ ਸ਼ੁਰੂ ਕਰਦੇ ਹਾਂ। ਸੋਰਠ ਮਹੱਲਾ ਨਾਵਾਂ। ਮਨ ਰੇ ਕੌਣ ਕੁਮਤ ਤੈ ਲੀਨੀ, ਪਰ ਦਾਰਾ ਨਿੰਦਿਆ ਰਸ ਰਚਿਓ, RAM ਭਗਤ ਨਹਿ ਕੀਨੀ। ਰਹਾਉ। ਜਦੋਂ ਥੋੜ੍ਹਾ ਜਿਹਾ ਵੀ ਸਾਨੂੰ ਇਤਿਹਾਸ ਬਾਰੇ ਗਿਆਨ ਹੋਵੇਗਾ ਤੇ ਸਾਨੂੰ ਉਸ ਸਮੇਂ ਦੀ ਹਾਲਾਤ ਦਾ ਪਤਾ ਹੋਵੇਗਾ ਤੇ ਸਾਨੂੰ ਸੌਖਾ ਸਮਝ ਵਿੱਚ ਆ ਜਾਏਗਾ।
ਗੁਰੂ ਜੀ ਮਨ ਨੂੰ ਸੰਬੋਧਿਤ ਹੁੰਦੇ ਆ। ਪਹਿਲੀ ਹੀ ਪੰਕਤੀ, ਪਹਿਲਾ ਹੀ ਜੁਝ ਹੈ ਜੋ ਉਹ ਰਹਾਉ ਦੇ ਬੰਦ ਹੈ। ਸ਼ਬਦ ਵਿੱਚ ਗੁਰੂ ਜੀ ਇਸੇ ਗੱਲ ਨੂੰ ਕਲੀਅਰ ਕਰਨਾ ਚਾਹੁੰਦੇ ਹੈ। ਮਨ ਰੇ ਕੌਣ ਕੁਮਤ ਤੂੰ ਤੈਂ ਲੀਨੀ, ਐ ਮਨਾ ਤੂੰ ਕਿਹੜੀ ਮਾੜੀ ਮੱਤ ਵਿੱਚ ਲੱਗ ਗਿਆ, ਕਿਸ ਮਾੜੀ ਮੱਤ ਦੇ ਵਿੱਚ ਤੇਰਾ ਮਨ ਤੂੰ ਜੁੜਿਆ ਪਿਆ ਤੇ ਤੈਨੂੰ ਇਹ ਗੱਲ ਸਮਝ ਹੀ ਨਹੀਂ ਆ ਰਹੀ ਕਿ ਤੂੰ ਕੀ ਕਰ ਰਿਹਾ। ਤੂੰ ਮਾੜੀ ਮੱਤ ਲੈ ਰੱਖੀ ਹੈ, ਕਿਹੜੀ ਸਿੱਖਿਆ ਲੈ ਰੱਖੀ ਹੈ ਭੈੜੀ ਤੂੰ। ਪਰ ਦਾਰਾ ਨਿੰਦਾ ਰਸ ਰਚਿਓ, ਤੂੰ ਪਰਾਈ ਇਸਤਰੀ ਪਰਾਈ ਨਿੰਦਾ ਇਹਨਾਂ ਰਸਾਂ ਦੇ ਵਿੱਚ ਮਸਤ ਰਹਿਣਾ ਹਮੇਸ਼ਾ, ਤੇ ਪਰਮਾਤਮਾ ਨੂੰ ਤੂੰ ਕਦੇ ਯਾਦ ਹੀ ਨਹੀਂ ਕਰਦਾ। RAM ਭਗਤ ਨਹੀਂ ਕੀਨੀ, RAM ਰਮਿਆ ਹੋਇਆ ਮਾਲਕ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਜਿਹੜਾ ਸਾਰਿਆਂ ਦੇ ਵਿੱਚ ਰਮਿਆ, ਉਹਦੀ ਭਗਤ ਕੀ ਹੈ? ਬਿਨ ਗੁਣ ਕੀਤੇ ਭਗਤ ਨਾ ਹੋਏ। ਉਸ ਪਰਮਾਤਮਾ ਦੇ ਜੋ ਗੁਣ ਹੈ, ਅਕਾਲ ਪੁਰਖ ਵਾਹਿਗੁਰੂ ਦੀ ਜਿਹੜੀ ਯਾਦ ਹੈ, ਉਹ ਤੇ ਤੂੰ ਆਪਣੇ ਹਿਰਦੇ ਵਿੱਚ ਨਹੀਂ ਵਸਾਈ ਹੋਈ, ਤੇ ਤੂੰ ਪਰ ਦਾਰਾ ਤੇ ਦੂਜਿਆਂ ਦੀ ਨਿੰਦਿਆ ਵਿੱਚ ਰਚਿਆ ਪਿਆ, ਮਸਤ ਹੋਇਆ ਪਿਆ। ਇਹ ਕਿਹੜੀ ਭੈੜੀ ਮੱਤ ਮਨਾ ਤੂੰ ਲੈ ਲਈ ਹੈ? ਇਹ ਗੁਰੂ ਜੀ ਇਸ ਸ਼ਬਦ ਵਿੱਚ ਸਾਨੂੰ ਉਪਦੇਸ਼ ਕਰਦੇ ਹੈ। ਹੁਣ ਦੇਖੋ, ਜੇ ਸਾਨੂੰ ਰੱਬ ਯਾਦ ਹੈ ਤੇ ਸਾਡੇ ਅੰਦਰੋਂ ਭੈੜਾਂ ਮੁੱਕ ਜਾਣਗੀਆਂ, ਗਲਤ ਰਾਹ ਮੁੱਕ ਜਾਣਗੇ, ਤੇ ਜੇ ਅਸੀਂ ਵਿਕਾਰਾਂ ਤੋਂ ਮੁਕਤੀ ਚਾਹੁੰਦੇ ਹਾਂ ਤੇ ਸਾਨੂੰ ਰੱਬ ਯਾਦ ਰੱਖਣਾ ਪਏਗਾ, ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਵਿੱਚ ਤੁਰਨਾ ਪਏਗਾ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ ਰਸਤਾ ਅਪਣਾਉਣਾ ਪਏਗਾ। ਅੱਗੇ ਗੁਰੂ ਜੀ ਇਸ ਨੂੰ ਹੋਰ ਵਿਸਤਾਰ ਵਿੱਚ ਕਹਿੰਦੇ ਹੈ, ਮੁਕਤ ਪੰਥ ਜਾਣਿਓ ਤੈ ਨਾਹਿਨ, ਧਨ ਜੋਰਨ ਕੋ ਤਾਇਆ। ਐ ਮੇਰੇ ਵੀਰ, ਵਿਕਾਰਾਂ ਦੀ ਖਲਾਸੀ, ਵਿਕਾਰਾਂ ਤੋਂ ਖਲਾਸੀ ਪਾਉਣ ਦਾ ਰਸਤਾ ਤੂੰ ਹਜੇ ਤੱਕ ਵੀ ਨਹੀਂ ਸਮਝਿਆ। ਧਨ ਇਕੱਠਾ ਕਰਨ ਲੱਗਿਆ ਹੋਇਆ ਹੈ, ਇਸੇ ਦੌੜ ਭੱਜ ਵਿੱਚ ਤੂੰ ਸਾਰਾ ਜੀਵਨ ਆਪਣਾ ਅਜਾਈਂ ਗਵਾ ਰਿਹਾ ਹੈ, ਇਸ ਦੌੜ ਭੱਜ ਵਿੱਚ ਹੀ ਲੱਗਿਆ ਹੋਇਆ ਹੈ, ਜਦੋਂ ਕਿ ਤੈਨੂੰ ਪਤਾ ਹੈ ਕਿ ਇਹ ਜਿਹੜਾ ਸਮਾਨ ਹੈ, ਇਹ ਜਿਹੜਾ ਤੂੰ ਇਕੱਠਾ ਕਰ ਰਿਹਾ ਤੇਰੇ ਨਾਲ ਨਹੀਂ ਜਾਂਦਾ। ਇਹ ਜਾਂ ਤੇ ਤੈਨੂੰ ਜਿਉਂਦਿਆਂ ਜੀ ਛੱਡ ਜਾਏਗਾ ਜਾਂ ਫਿਰ ਮਰਨ ਤੋਂ ਬਾਅਦ ਇੱਥੇ ਹੀ ਰਹਿ ਜਾਏਗਾ, ਇਹਦੇ ਮਾਲਕ ਹੋਰ ਬਣ ਜਾਣਗੇ।
ਗੁਰੂ ਜੀ ਕਹਿੰਦੇ ਐ, ਦੇਖੋ ਇਸ ਗੱਲ ਨੂੰ ਕਿਵੇਂ ਸਮਝਾਉਂਦੇ ਐ, ਅੰਤ ਸੰਗ ਕਾਹੂ ਨਹੀਂ ਦੀਨਾ, ਬਿਰਥਾ ਆਪ ਬੰਧਾਇਆ। ਦੁਨੀਆ ਦੇ ਪਦਾਰਥਾਂ ਨੇ ਤੇਰਾ ਸਾਥ ਛੱਡ ਜਾਣਾ, ਕਿਉਂਕਿ ਜੇ ਤੇ ਜਿਉਂਦੇ ਜੀ ਵੀ ਛੱਡ ਸਕਦੇ ਐ ਤੇ ਮਰਨ ਤੋਂ ਬਾਅਦ ਤੇ ਤੂੰ ਇਹਨਾਂ ਨੂੰ ਛੱਡ ਕੇ ਜਾਣਾ ਹੀ ਹੈ। ਮਤਲਬ ਤੇਰੇ ਕਹਿਣ ਦਾ, ਗੁਰੂ ਜੀ ਦੇ ਕਹਿਣ ਦਾ ਇਹ ਮਤਲਬ ਹੈ ਕਿ ਇਹ ਤੇਰੇ ਹਮੇਸ਼ਾ ਸਾਥ ਨਹੀਂ ਰਹਿਣ ਵਾਲੇ। ਫਿਰ ਤੂੰ ਵਿਅਰਥ ਹੀ ਮਾਇਆ ਦੇ ਮੋਹ ਵਿੱਚ ਜਕੜਿਆ ਹੋਇਆ। ਅੰਤ ਸੰਗ ਕਾਹੂ ਨਹੀਂ ਦੀਨਾ, ਬਿਰਥਾ ਆਪ ਬੰਧਾਇਆ। ਤੂੰ ਆਪ ਆਪਣੇ ਆਪ ਨੂੰ ਇਸ ਮਾਇਆ ਦੇ ਮੋਹ ਵਿੱਚ ਬੰਨ੍ਹਿਆ ਹੋਇਆ, ਜਕੜਿਆ ਹੋਇਆ, ਫਸਾਇਆ ਹੋਇਆ। ਤੇ ਤੂੰ ਜੋ ਤੈਨੂੰ ਰਸਤਾ ਅਪਣਾਉਣਾ ਚਾਹੀਦਾ ਸੀ, ਉਹ ਰਸਤਾ ਕੀ ਸੀ? ਪਰਮਾਤਮਾ ਦੀ ਸ਼ਰਨ ਲੈਣ ਦਾ, ਪਰਮਾਤਮਾ ਨਾਲ ਜੁੜਨ ਦਾ, ਮਨ ਨੂੰ ਅਡੋਲ ਕਰਨ ਦਾ, ਤਾਂ ਕਿ ਸਹਿਜ ਆ ਜਾਵੇ ਤੇਰੇ ਅੰਦਰ ਤੇ ਇਹ ਮਾਇਆ ਦਾ ਮੋਹ ਤੇਰੇ ਅੰਦਰੋਂ ਨਿਕਲ ਜਾਵੇ। ਇਹ ਤੂੰ ਕੀਤਾ ਨਹੀਂ, ਕਿਉਂਕਿ ਤੂੰ ਮਾਇਆ ਦੀ ਦੌੜ ਭੱਜ ਵਿੱਚ ਲੱਗਿਆ ਰਹਿਣਾ ਹਮੇਸ਼ਾ, ਮਾਇਆ ਦੀ ਦੌੜ ਭੱਜ ਵਿੱਚ ਹੀ ਤੇਰਾ ਜੀਵਨ ਲੰਘ ਰਿਹਾ। ਸੋ ਗੁਰੂ ਜੀ ਕਹਿੰਦੇ, ਨਾ ਹਰ ਭਜਿਓ ਨਾ ਗੁਰ ਜਨ ਸੇਵਿਓ, ਨਹਿ ਉਪਜਿਓ ਕਛ ਗਿਆਨਾ। ਹੁਣ ਦੇਖੋ, ਪਰਮਾਤਮਾ ਨੂੰ ਚੇਤੇ ਵਿੱਚ ਕਰਨਾ ਸੀ, ਪਰਮਾਤਮਾ ਦੀ ਭਗਤੀ ਕਰਨੀ ਸੀ, ਉਹਦੇ ਨਾਲ ਜੁੜਨਾ ਸੀ, ਉਹਨੂੰ ਯਾਦ ਕਰਨਾ ਸੀ, ਨਾ ਤੇ ਉਹ ਕਰਿਆ, ਨਾ ਹੀ ਇਹ ਮਿਲਣੀ ਕਿੱਥੋਂ ਸੀ ਗੁਰੂ ਕੋਲੋਂ। ਨਾ ਤੂੰ ਗੁਰੂ ਦੀ ਸੇਵਾ ਕੀਤੀ, ਗੁਰੂ ਦੀ ਸ਼ਰਨ ਲਈ। ਗੁਰੂ ਦੀ ਸੇਵਾ ਕੀ ਹੈ? ਸਾਡੇ ਗੁਰੂ ਸ਼ਬਦ ਗੁਰੂ ਨੇ। ਸ਼ਬਦ ਗੁਰੂ ਜੀ ਦੀ ਸੇਵਾ ਕੀ ਹੈ? ਗੁਰੂ ਜੀ ਦੇ ਸ਼ਬਦ ਨੂੰ ਮੰਨ ਲੈਣਾ, ਆਪਣੇ ਜੀਵਨ ਵਿੱਚ ਅਪਣਾ ਲੈਣਾ। ਤੇ ਆਪਾਂ ਗੁਰੂ ਦੀ ਸੇਵਾ ਸ਼ਬਦ ਗੁਰੂ ਦੀ ਕਿਵੇਂ ਕਰ ਸਕਦੇ ਹਾਂ? ਜੋ ਗੁਰੂ ਜੀ ਕਹਿ ਰਹੇ ਆ ਉਹਨੂੰ ਅਸੀਂ ਭਲਾ ਕਰਕੇ ਮੰਨ ਲਈਏ, ਆਪਣੇ ਜੀਵਨ ਵਿੱਚ ਅਪਣਾ ਲਈਏ। ਨਾ ਤੇ ਤੂੰ ਪਰਮਾਤਮਾ ਨੂੰ ਯਾਦ ਕੀਤਾ, ਨਾ ਹੀ ਤੂੰ ਗੁਰੂ ਜਨ ਦੀ ਸ਼ਰਨ ਲਈ, ਨਹਿ ਉਪਜਿਓ ਕਛ ਗਿਆਨਾ। ਫਿਰ ਤੇਰੇ ਅੰਦਰ ਗਿਆਨ ਆਉਣਾ ਕਿੱਥੋਂ ਸੀ? ਜਦੋਂ ਸ਼ਬਦ ਨਾਲ ਜੁੜਿਆ ਨਹੀਂ, ਉਪਦੇਸ਼ ਨਾਲ ਜੁੜਿਆ ਨਹੀਂ, ਤੇਰੇ ਅੰਦਰ ਗਿਆਨ ਆਉਣਾ ਕਿੱਥੋਂ ਸੀ? ਆਇਆ ਨਹੀਂ। ਗੁਰੂ ਜੀ ਕਹਿੰਦੇ ਖਾਲੀ ਰਹਿ ਗਿਆ ਤੂੰ, ਤੈਨੂੰ ਸੋਝੀ ਨਹੀਂ ਆਈ ਜੀਵਨ ਦੀ। ਘਟ ਹੀ ਮਾਹੇ ਨਿਰੰਜਨ ਤੇਰੇ, ਤੈਂ ਖੋਜਤ ਉਦਿਆਨਾ। ਗੁਰੂ ਜੀ ਕਹਿੰਦੇ ਮਾਇਆ ਤੋਂ ਨਿਰਲੇਪ ਜਿਹੜਾ ਪਰਮਾਤਮਾ ਹੈ ਉਹ ਤੇਰੇ ਹਿਰਦੇ ਵਿੱਚ ਵਸ ਰਿਹਾ ਹੈ।
ਪਰ ਤੂੰ ਉਹਨੂੰ ਜੰਗਲਾਂ ਦੇ ਵਿੱਚ ਭਾਲ ਰਿਹਾ। ਹੁਣ ਦੇਖੋ, ਮਾਇਆ ਤੋਂ ਨਿਰੰਜਨ ਹੋਣਾ, ਅਸੀਂ ਵੀ ਮਾਇਆ ਤੋਂ ਕਾਲਖ ਤੋਂ ਰਹਿਤ ਹੋਣਾ। ਇਹਨਾਂ ਜੀਵਨ ਦੇ ਜਿਹੜੇ ਸਾਡੇ ਮਾੜੇ ਵਿਕਾਰ ਨੇ, ਕੁਮੱਤ ਹੈ ਜਿਹੜੀ, ਇਹ ਮਾਇਆ ਦਾ ਮੋਹ ਹੈ ਜਿਹੜਾ, ਇਹਨੂੰ ਛੁੱਟੋ, ਇਹ ਤੋਂ ਤਾਂ ਹੀ ਛੁੱਟਾਂਗੇ ਨਾ ਜੇ ਅਸੀਂ ਨਿਰੰਜਨ ਨੂੰ ਯਾਦ ਕਰਾਂਗੇ। ਹੁਣ ਇੱਥੇ ਮਾਲਕ ਦਾ ਨਾਮ ਗੁਰੂ ਜੀ ਨੇ ਨਿਰੰਜਨ ਕਰਕੇ ਲਿਆ ਵੀ ਉਹ ਕਾਲਖ ਤੋਂ ਰਹਿਤ ਹੈ ਪਰਮਾਤਮਾ, ਉਹ ਮਾਇਆ ਦੇ ਪ੍ਰਭਾਵ ਤੋਂ ਰਹਿਤ ਹੈ। ਤੂੰ ਉਹਨੂੰ ਤੇ ਯਾਦ ਨਹੀਂ ਕੀਤਾ, ਜਦੋਂ ਕਿ ਉਹ ਤੇਰੇ ਅੰਦਰ ਹੈ, ਤੂੰ ਉਹਨੂੰ ਬਾਹਰ ਭਾਲਦਾ ਫਿਰਦਾ ਹੈ। ਇੱਥੇ ਤੂੰ ਭੁਲੇਖਾ ਖਾ ਗਿਆ, ਬਾਹਰ ਪਰਮਾਤਮਾ ਨੂੰ ਭਾਲਦਾ ਫਿਰਦਾ ਹੈ, ਮਾਇਆ ਨਾਲ ਜੁੜਿਆ ਪਿਆ, ਤੇਰੇ ਅੰਦਰ ਮਾਇਆ ਦਾ ਪਿਆਰ ਪੈ ਰਿਹਾ, ਪਰਮਾਤਮਾ ਨੂੰ ਤੂੰ ਬਾਹਰ ਭਾਲਦਾ ਹੈ, ਉਲਟ ਹੋ ਰਿਹਾ ਕੰਮ। ਪਰਮਾਤਮਾ ਤੇਰੇ ਅੰਦਰ ਹੈ ਤੇ ਮਾਇਆ ਬਾਹਰੀ ਹੈ। ਤੂੰ ਬਾਹਰੋਂ ਮਾਇਆ ਨੂੰ ਭੁਲਾ ਤੇ ਅੰਦਰ ਪਰਮਾਤਮਾ ਨਾਲ ਜੁੜ। ਉਹ ਨਿਰੰਜਣ ਆਪ ਉਹ ਮਾਇਆ ਤੋਂ ਰਹਿਤ ਹੈ ਤੇ ਤੈਨੂੰ ਵੀ ਮਾਇਆ ਤੋਂ ਰਹਿਤ ਕਰ ਦੇਗਾ, ਕਿਉਂਕਿ ਮਾਇਆ ਦਾ ਮੋਹ ਵੀ ਉਸੇ ਨੇ ਪਾਇਆ। ਬਹੁਤ ਜਨਮ ਪਰਮਤ ਤੈ ਹਾਰਿਓ, ਐਸ ਤਰ ਮਤ ਨਹੀਂ ਪਾਈ। ਗੁਰੂ ਜੀ ਕਹਿੰਦੇ ਇਸ ਤਰ੍ਹਾਂ ਹੀ ਤੂੰ ਜੀਵਨ ਦੀ ਬਾਜੀ ਹਾਰਦਾ ਰਿਹਾ, ਅਨੇਕਾਂ ਜਨਮਾਂ ਵਿੱਚ ਭਟਕ ਭਟਕ ਕੇ ਤੈਨੂੰ ਇਹ ਮਨੁੱਖਾ ਜਨਮ ਦੀ ਬਾਜੀ ਮਿਲੀ ਹੈ, ਇਹ ਤੂੰ ਹਾਰ ਰਿਹਾ, ਹੁਣ ਤੂੰ ਇਹਨੂੰ ਵੀ ਹਾਰ ਰਿਹਾ। ਐਸੀ ਅਕਲ ਨਹੀਂ ਸਿੱਖੀ ਜਿਸ ਦੀ ਬਰਕਤ ਦੇ ਨਾਲ ਤੈਨੂੰ ਅਡੋਲ ਅਵਸਥਾ ਮਿਲ ਜਾਂਦੀ, ਇਹ ਜਿਹੜੀ ਤੇਰੀ ਭਟਕਣਾ ਹੈ ਇਹ ਮੁੱਕ ਜਾਂਦੀ। ਐਸੀ ਅਵਸਥਾ ਤੂੰ ਆਪਣੀ ਇਸ ਤਰ੍ਹਾਂ ਮਤ ਨਹੀਂ ਪਾਈ, ਅਡੋਲ ਅਵਸਥਾ ਵਾਲੀ ਮਤ ਤੂੰ ਆਪਣੀ ਬਣਾਈ ਨਹੀਂ। ਸਾਰਾ ਦਿਨ ਦੌੜ ਭੱਜ, ਸਾਰਾ ਦਿਨ ਇਹਨਾਂ ਵਿੱਚ ਲੱਗਿਆ ਰਹਿਣਾ, ਇਹਨਾਂ ਵਿੱਚ ਹੀ ਤੂੰ ਜੁੜਿਆ ਰਹਿਣਾ ਹਮੇਸ਼ਾ, ਇਹੀ ਤੂੰ ਕਰ ਰਿਹਾ ਸਾਰੀ ਉਮਰ ਤੇ ਪਰਮਾਤਮਾ ਨੂੰ ਤੂੰ ਭੁੱਲ ਰਿਹਾ। ਮਾਨਸ ਦੇਹ ਪਾਏ ਪਦ, ਮਾਨਸ ਦੇਹ ਪਾਏ ਪਦ ਹਰ ਭਜ ਨਾਨਕ ਬਾਤ ਬਤਾਈ। ਮਾਨਸ ਦੇਹ ਪਾਏ ਪਦ, ਪਾਏ ਸ਼ਬਦ ਅੰਨ ਵਿੱਚ ਲੈ ਜਾਈਏ, ਮਾਨਸ ਦੇਹ ਪਦ ਯਾਨੀ ਇਸ ਜੀਵਨ ਦਾ ਜਿਹੜਾ ਮੇਨ ਮਕਸਦ ਸੀ, ਜਿਹੜੀ ਮੇਨ ਅਵਸਥਾ ਇਹਦੀ ਬਣਨੀ ਚਾਹੀਦੀ ਸੀ, ਉਹ ਤਾਂ ਮਿਲੇਗੀ ਜੇ ਤੂੰ ਪਰਮਾਤਮਾ ਨਾਲ ਜੁੜੇਗਾ। ਹਰ ਭਜ ਨਾਨਕ ਬਾਤ ਬਤਾਈ, ਨਾਨਕ ਜੀ ਤੈਨੂੰ ਇਹ ਗੱਲ ਦੱਸਦੇ ਹੈ, ਹੇ ਨਾਨਕ ਇਹ ਗੱਲ ਕਹਿ ਕਿ ਗੁਰੂ ਤਾਂ ਇਹ ਗੱਲ ਸਮਝਾਈ ਹੈ ਕਿ ਮਨੁੱਖਾ ਜਨਮ ਦਾ ਉੱਚਾ ਦਰਜਾ ਪਰਮਾਤਮਾ ਦੇ ਭਜਨ ਕਰਿਆ ਮਿਲੇਗਾ, ਇਸ ਕਰਕੇ ਤੂੰ ਭਗਤੀ ਕਰ। ਹੁਣ ਭਗਤੀ ਕਿਹੜੀ ਕਰਨੀ ਹੈ ਉਹ ਆਪਾਂ ਸਮਝਣਾ ਹੈ ਜਪਜੀ ਸਾਹਿਬ ਵਿੱਚੋਂ।
ਸਾਰੀ ਬਾਣੀ ਲਿਖੀ ਕਿਸ ਬੇਸ ਤੇ ਗਈ ਹੈ? ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਇੱਥੇ ਹੀ ਜਪਜੀ ਸਾਹਿਬ ਵਿੱਚ ਇੱਕ ਪੰਕਤੀ ਆਉਂਦੀ ਹੈ, ਬਿਨ ਗੁਣ ਕੀਤੇ ਭਗਤ ਨਾ ਹੋਏ। ਜੇ ਤੇਰੇ ਅੰਦਰ ਕੋਈ ਗੁਣ ਨਹੀਂ ਆਇਆ, ਪਰਮਾਤਮਾ ਦੇ ਗੁਣ ਤੂੰ ਗਾਉਂਦਾ ਨਹੀਂ ਤੇ ਤੇਰੇ ਅੰਦਰ ਵੀ ਕੋਈ ਗੁਣ ਪ੍ਰਗਟ ਨਹੀਂ ਹੋਇਆ, ਤੇ ਫਿਰ ਕਾਹਦੀ ਭਗਤੀ ਹੈ? ਤੂੰ ਬਾਹਰ ਖੋਜਦਾ ਫਿਰਦਾ ਉਹਨੂੰ, ਬਾਹਰ ਜੰਗਲਾਂ ਬੀਆਬਾਨਾਂ 'ਚ ਫਿਰਦਾ ਹੈ, ਫਿਰ ਤੂੰ ਬਾਹਰੀ ਤੌਰ 'ਤੇ ਅਨੇਕਾਂ ਹੀ ਕਰਮ ਕਾਂਡ ਕਰਦਾ ਹੈ, ਤੇ ਇਸ ਤਰ੍ਹਾਂ ਤੈਨੂੰ ਫਿਰ ਇਹ ਜੀਵਨ ਦਾ ਜਿਹੜਾ ਉੱਚਾ ਦਰਜਾ ਹੈ, ਇਹ ਫਿਰ ਤੈਨੂੰ ਮਿਲ ਨਹੀਂ ਰਿਹਾ। ਜਿੱਥੋਂ ਵੀ ਅਸੀਂ ਬਾਣੀ ਵਿੱਚੋਂ ਪੜ੍ਹਾਂਗੇ, ਗੁਰੂ ਜੀ ਕਹਿੰਦੇ ਆ ਪਰਮਾਤਮਾ ਨਾਲ ਜੁੜ। ਹੁਣ ਦੇਖੋ, ਜਦੋਂ ਅਸੀਂ ਪਰਮਾਤਮਾ ਨਾਲ ਜੁੜਨ ਦੀ ਗੁਰੂ ਨਾਨਕ ਸਾਹਿਬ ਜੀ ਨੇ ਗੱਲ ਕੀਤੀ, ਨੌਵੇਂ ਪਾਤਸ਼ਾਹ ਜੀ ਵੀ ਗੱਲ ਕਰ ਰਹੇ ਹੈ, ਤਾਂ ਮਤਲਬ ਕੀ ਹੈ ਕਿ ਅਸੀਂ ਉਸ ਮਾਲਕ ਨਾਲ ਜੁੜਨਾ ਜਿਸ ਦੀ ਗੱਲ ਗੁਰੂ ਨਾਨਕ ਸਾਹਿਬ ਜੀ ਕਰ ਰਹੇ ਹੈ। ਰਾਮ ਰਮਿਆ ਹੋਇਆ ਰਾਮ, ਜਿਹੜਾ ਕਿ ਇੱਕ ਓੰਕਾਰ ਹੈ, ਸਤਿਨਾਮ ਹੈ, ਕਰਤਾ ਪੁਰਖ ਹੈ, ਨਿਰਭਉ ਹੈ, ਨਿਰਵੈਰ ਹੈ, ਅਕਾਲ ਮੂਰਤ ਹੈ, ਅਜੂਨੀ ਹੈ, ਸੈਭੰ ਗੁਰ ਪ੍ਰਸਾਦ। ਜਿਹੜੇ ਇਹ ਗੁਣ ਨੇ ਮਾਲਕ ਦੇ, ਇਹ ਗੁਣਾਤਮਕ ਨਾਮ ਗੁਰੂ ਜੀ ਨੇ ਸਾਨੂੰ ਦੱਸਿਆ ਹੈ। ਮੂਲ ਮੰਤਰ, ਮੂਲ ਦਾ ਮੰਤਰ ਕੀ ਦਾ ਮਤਲਬ ਕੀ ਹੈ? ਅਸਲ ਉਪਦੇਸ਼, ਤੱਤਸਾਰ ਉਪਦੇਸ਼ ਇਹ ਹੈ ਕਿ ਉਸ ਇੱਕ ਜਿਹੜਾ ਆਪਣੇ ਆਪ ਵਿੱਚ ਪੂਰਨ ਹੈ, ਉਹਦੇ ਵਿੱਚੋਂ ਸਭ ਕੁਝ ਬਣ ਰਿਹਾ ਹੈ, ਸਾਰੇ ਆਕਾਰ ਪੈਦਾ ਹੋ ਰਹੇ ਹੈ, ਚੱਲ ਰਹੇ ਹੈ, ਉਹਦੇ ਵਿੱਚ ਹੀ ਮਿਟਦੇ ਜਾ ਰਹੇ ਹੈ। ਉਹਦੀ ਆਪਣੀ ਜਿਹੜੀ ਹੋਂਦ ਹੈ ਉਹ ਪਰਾਪੂਰਬਲੀ ਹੈ, ਸੱਤ ਹੈ, ਸੱਤਿ ਹੈ, ਹਮੇਸ਼ਾ ਰਹਿਣ ਵਾਲੀ ਹੈ। ਤੇ ਉਹ ਸਾਨੂੰ ਬਣਾਉਣ ਵਾਲਾ ਵੀ ਹੈ ਤੇ ਸਾਡੇ ਵਿੱਚ ਰਮਿਆ ਹੋਇਆ ਵੀ ਹੈ, ਕਰਨ ਕਾਰਨ ਸਮਰੱਥ ਹੈ ਉਹ। ਹੁਣ ਗੁਰੂ ਜੀ ਅੱਗੇ ਕਹਿੰਦੇ ਆ ਨਿਰਵੈਰ ਨਿਰਭਉ ਹੈ। ਹੁਣ ਇਹ ਸਾਰੀ ਲੁਕਾਈ ਕਾਹਦੇ ਵਿੱਚ ਜੁੜੀ ਹੋਈ ਸੀ? ਡਰ ਵਿੱਚ, ਸਹਿਮ ਵਿੱਚ ਸੀ। ਆਪਣੇ ਆਪ ਨੂੰ ਬਚਾਉਣ ਵਾਸਤੇ ਦੂਜਿਆਂ ਨੂੰ ਮਰਵਾ ਰਹੀ ਸੀ, ਦੂਜਿਆਂ ਦਾ ਨੁਕਸਾਨ ਕਰ ਰਿਹਾ ਸੀ। ਹਰ ਆਦਮੀ ਆਪਣਾ ਸਵਾਰਥ ਸਾਧ ਰਿਹਾ ਸੀ, ਡਰ ਵਿੱਚ ਸੀ, ਸਹਿਮ ਵਿੱਚ ਸੀ, ਦੂਜਿਆਂ ਨਾਲ ਵੈਰ ਕਮਾ ਰਿਹਾ ਸੀ, ਜ਼ੁਲਮ ਤੋਂ ਡਰ ਰਿਹਾ ਸੀ। ਗੁਰੂ ਜੀ ਕਹਿੰਦੇ ਇਹ ਤੂੰ ਛੱਡ ਭਗਤੀ, ਉਸ ਮਾਲਕ ਨੂੰ ਚੇਤੇ ਵਿੱਚ ਰੱਖ ਜਿਹੜਾ ਆਪ ਨਿਰਭਉ ਤੇ ਨਿਰਵੈਰ ਹੈ। ਅਕਾਲ ਮੂਰਤ, ਕਾਲ ਦੇ ਅਧੀਨ ਨਹੀਂ ਹੈ ਉਹ। ਤੂੰ ਡਰ ਰਿਹਾ, ਸਮੇਂ ਦੇ ਪ੍ਰਭਾਵ ਦੇ ਮੁਤਾਬਕ ਤੂੰ ਡਰ ਰਿਹਾ ਹੈ ਤੇ ਤੈਨੂੰ ਮੌਤ ਤੋਂ ਡਰ ਲੱਗਦਾ ਹੈ, ਪਰ ਉਹ ਮਾਲਕ ਤੇ ਅਕਾਲ ਪੁਰਖ ਹੈ। ਤੂੰ ਉਹਦੀ ਭਗਤੀ ਕਰ, ਉਹਦਾ ਗੁਣ ਅਡੋਪਟ ਕਰ, ਤੂੰ ਵੀ ਸਥਿਰ ਹੋ ਜਾਏਗਾ, ਅਡੋਲ ਹੋ ਜਾਏਗਾ, ਤੇਰਾ ਜੀਵਨ ਵੀ ਬਦਲ ਜਾਏਗਾ।
ਇਸ ਤਰ੍ਹਾਂ ਗੁਰੂ ਜੀ ਸਾਰੇ ਜਿਹੜੇ ਪਰਮਾਤਮਾ ਦੇ ਗੁਣ ਨੇ, ਉਹਨਾਂ ਨਾਲ ਜੁੜਨ ਦੀ ਹਦਾਇਤ ਸਾਰਿਆਂ ਨੂੰ ਕਰਦੇ ਆ ਨੌਵੇਂ ਪਾਤਸ਼ਾਹ ਜੀ। ਤੇ ਇਹ ਜਿਹੜਾ ਵਿਚਾਰ ਗੁਰੂ ਜੀ ਨੇ ਇਸ ਇਲਾਕੇ ਵਿੱਚ ਦਿੱਤਾ, ਕੀਰਤਪੁਰ ਤੋਂ ਚੱਲ ਕੇ ਸਾਰੇ ਪੰਜਾਬ ਦਾ ਦੌਰਾ ਕਰਿਆ, ਖਾਸ ਕਰ ਮਾਲਵੇ ਖੇਤਰ ਦਾ, ਹਰਿਆਣੇ ਦੇ ਹਿੱਸੇ ਸਾਰੇ, ਯੂਪੀ ਤੇ ਫਿਰ ਬਿਹਾਰ, ਬਿਹਾਰ ਤੋਂ ਅਸਾਮ, ਅਸਾਮ ਜਿਹੜਾ ਧੋਬੀ ਘਾਟ, ਧੁਬੜੀ ਘਾਟ ਵੀ ਕਹਿੰਦੇ ਆ ਉਹਨੂੰ, ਬ੍ਰਹਮਪੁੱਤਰ ਨਦੀ ਦੇ ਕਿਨਾਰੇ ਹੈ, ਉੱਥੋਂ ਤੱਕ ਗੁਰੂ ਨੌਵੇਂ ਪਾਤਸ਼ਾਹ ਜੀ ਨੇ ਦੌਰਾ ਕੀਤਾ ਹੈ, ਪ੍ਰਚਾਰ ਫੇਰੀ ਕੀਤੀ। ਆਪਣਾ ਜਿਹੜਾ ਅਕੀਦਾ ਸੀ, ਜਿਹੜਾ ਮਕਸਦ ਸੀ ਜਾਂ ਜਿਹੜਾ ਸੰਕਲਪ ਸੀ ਪਰਮਾਤਮਾ ਬਾਰੇ, ਉਹਨੂੰ ਸਮਝਾਉਣਾ ਕੀਤਾ ਲੋਕਾਂ ਨੂੰ। ਤੇ ਲੋਕਾਂ ਦੇ ਅੰਦਰੋਂ ਡਰ, ਸਹਿਮ, ਭਰਮ, ਵਹਿਮ, ਮਾਇਆ ਦੇ ਵਿੱਚ ਮੋਹ, ਉਹ ਸਾਰਾ ਤੋੜਿਆ ਗੁਰੂ ਜੀ ਨੇ। ਤੇ ਫਿਰ ਇਹੀ ਲੋਕੀ ਉਸ ਜ਼ੁਲਮ ਦੇ ਵਿਰੁੱਧ ਉੱਠੇ ਤੇ ਜ਼ੁਲਮ ਦੇ ਵਿਰੁੱਧ ਲੜੇ ਤੇ ਉਹ ਜ਼ੁਲਮ ਦਾ ਨਾਸ ਹੋਇਆ, ਕਿਉਂਕਿ ਹਕੂਮਤਾਂ ਜਿਹੜੀਆਂ ਸੀ ਜ਼ੁਲਮ ਕਰ ਰਹੀਆਂ ਸੀ, ਲੋਕੀ ਸਹਿਮੇ ਹੋਏ ਸੀ, ਲੋਕੀ ਡਰੇ ਹੋਏ ਸੀ। ਐਸੇ ਸਮੇਂ ਗੁਰੂ ਨੌਵੇਂ ਪਾਤਸ਼ਾਹ ਜੀ ਨੇ ਉਪਦੇਸ਼ ਕੀਤਾ ਤੇ ਇੰਤਹਾ ਕਰ ਦਿੱਤੀ ਇਸ ਉਪਦੇਸ਼ ਦੀ ਕਿ ਆਪਾਂ ਆਪਣੇ ਆਪ ਨੂੰ ਮਨੁੱਖੀ ਹੱਕਾਂ ਦੀ ਰਾਖੀ ਵਾਸਤੇ ਕੁਰਬਾਨ ਕਰ ਦਿੱਤਾ, ਸ਼ਹੀਦ ਹੋ ਗਏ ਦਿੱਲੀ ਸੀਸਗੰਜ ਵਿੱਚ ਇਹਨਾਂ ਮਨੁੱਖੀ ਹੱਕਾਂ ਦੀ ਰਾਖੀ ਵਾਸਤੇ, ਲੋਕਾਂ ਨੂੰ ਜਿਉਣ ਦਾ ਅਧਿਕਾਰ ਦਿਵਾਉਣ ਵਾਸਤੇ। ਇਹ ਮੰਗ ਸੀ ਵੱਡੀ। ਆਪਾਂ ਕਹਿ ਦਿੰਦੇ ਹਾਂ ਤਿਲਕ ਜੰਜੂ ਦਾ ਨਹੀਂ, ਜਿੱਥੇ ਵੀ ਕਿਤੇ ਜ਼ੁਲਮ ਹੁੰਦਾ ਹੈ, ਉਹ ਕਿਸੇ ਵੀ ਕੌਮ ਦਾ ਹੋ ਸਕਦਾ ਹੈ, ਕਿਸੇ ਵੀ ਕੌਮ ਉੱਤੇ ਹੋ ਸਕਦਾ ਹੈ, ਉਹ ਕਿਸੇ ਵੀ ਧਰਮ ਦਾ ਕਿਸੇ ਵੀ ਧਰਮ ਉੱਤੇ ਹੋ ਸਕਦਾ ਹੈ, ਕਿਸੇ ਵੀ ਤਕੜੇ ਬੰਦੇ ਦਾ ਮਜ਼ਲੂਮ ਉੱਤੇ ਜ਼ੁਲਮ ਹੋ ਸਕਦਾ ਹੈ। ਹਰ ਇੱਕ ਜ਼ੁਲਮ ਦੇ ਵਿਰੁੱਧ ਇਹ ਆਵਾਜ਼ ਸੀ ਗੁਰੂ ਨੌਵੇਂ ਪਾਤਸ਼ਾਹ ਜੀ ਦੀ। ਇਸ ਨੂੰ ਉਹਨਾਂ ਨੇ ਆਪਣੀ ਸ਼ਹੀਦੀ ਦੇ ਕੇ ਸੀਸਗੰਜ ਦੀ ਜਗ੍ਹਾ ਤੇ ਬੁਲੰਦ ਕੀਤਾ ਤੇ ਉਹਨਾਂ ਸਰਕਾਰਾਂ, ਉਹਨਾਂ ਜ਼ੁਲਮੀ ਜਿਹੜੀਆਂ ਤਾਕਤਾਂ ਸੀ, ਉਹਨਾਂ ਦੀਆਂ ਜੜ੍ਹਾਂ ਹਿੱਲ ਗਈਆਂ। ਇਸ ਤਰ੍ਹਾਂ ਇਸ ਜ਼ੁਲਮ ਦਾ ਨਾਸ ਗੁਰੂ ਜੀ ਨੇ ਕੀਤਾ। ਸੋ ਆਪਾਂ ਬਾਣੀ ਆਪ ਪੜ੍ਹੀਏ, ਬਾਣੀ ਪੜ੍ਹ ਲਈਏ ਪਹਿਲਾਂ, ਫਿਰ ਸਾਨੂੰ ਇਤਿਹਾਸ ਪੜ੍ਹੀਏ, ਤਾਂ ਕਿ ਬਾਣੀ ਪੜ੍ਹ ਕੇ ਸਾਨੂੰ ਇਤਿਹਾਸ ਦਾ ਪਤਾ ਲੱਗੇਗਾ ਵੀ ਸੱਚ ਕੀ ਹੈ। ਕਿਉਂਕਿ ਕਲਮ ਜਿਹੜੀ ਲਿਖਣ ਵਾਲੀ ਆ, ਉਹਨੇ ਆਪਣੇ ਵਿਚਾਰ ਦੇਣੇ ਹੈ, ਪਰ ਅਸੀਂ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਰਸ ਬੱਟੀ ਲਾ ਕੇ ਉਸ ਨੂੰ ਪੜ੍ਹਨਾ ਹੈ। ਤੇ ਜੇ ਸਾਡੇ ਕੋਲੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੀ ਪਾਰਸ ਬੱਟੀ ਨਹੀਂ, ਤੇ ਅਸੀਂ ਜੋ ਵੀ ਪੜ੍ਹਾਂਗੇ ਉਹ ਅਸੀਂ ਗੁਰੂ ਤੋਂ ਦੂਰ ਚਲੇ ਜਾਵਾਂਗੇ। ਇਸ ਕਰਕੇ ਪਹਿਲਾਂ ਬਾਣੀ ਪੜ੍ਹੋ, ਬਾਣੀ ਨੂੰ ਸਮਝੋ, ਆਪਣੇ ਵਾਸਤੇ ਆਪ ਬਾਣੀ ਪੜ੍ਹੋ, ਇਹ ਅਕੀਦਾ ਆਪਣੇ ਮਨ ਵਿੱਚ ਪੱਕਾ ਕਰੋ।